ਸਤਿ ਸ਼੍ਰੀ ਅਕਾਲ। ਹੁਣ ਅਸੀਂ ਕਰਾਂਗੇ ਤੁਹਾਡੇ ਕੰਮ ਦੀ ਗੱਲ। ਸੋ ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਸੁੰਦਰ ਦਿਖਣ ਦਾ ਸ਼ੌਕੀਨ ਹੈ। ਇਸ ਦੇ ਲਈ ਲੋਕ ਹਰ ਰੋਜ਼ ਚਿਹਰੇ ਤੋਂ ਲੈ ਕੇ ਪੈਰਾਂ ਤੱਕ ਵੱਖ-ਵੱਖ ਸਕਿਨ ਕੇਅਰ ਪ੍ਰੋਡਕਟਸ ਦੀ ਵੀ ਵਰਤੋਂ ਕਰਦੇ ਹਨ। ਜਿਸ ਤਰ੍ਹਾਂ ਚਿਹਰੇ ਦੀ ਸੁੰਦਰਤਾ ਵਧਾਉਣ ਦੇ ਲਈ ਕਈ ਤਰ੍ਹਾਂ ਦੇ ਟ੍ਰੀਟਮੈਂਟ ਬਾਜ਼ਾਰ ਦੇ ਵਿੱਚ ਆ ਚੁੱਕੇ ਨੇ, ਸੋ ਉਸੇ ਤਰ੍ਹਾਂ ਪੈਰਾਂ ਨੂੰ ਵੀ ਸੁੰਦਰ ਬਣਾਉਣ ਦੇ ਲਈ ਬਾਜ਼ਾਰ ਦੇ ਵਿੱਚ ਨਵੇਂ-ਨਵੇਂ ਉਤਪਾਦ ਆਉਂਦੇ ਰਹਿੰਦੇ ਹਨ। ਸੋ ਤੁਸੀਂ ਫੇਸ ਅਤੇ ਹੇਅਰ ਸਪਾ ਬਾਰੇ ਤਾਂ ਸੁਣਿਆ ਹੋਵੇਗਾ, ਪਰ ਅੱਜਕੱਲ ਫਿਸ਼ ਸਪਾ ਵੀ ਬਾਜ਼ਾਰ ਦੇ ਵਿੱਚ ਕਾਫੀ ਮਸ਼ਹੂਰ ਹੋ ਰਿਹਾ। ਅੱਜਕੱਲ ਤੁਹਾਨੂੰ ਇਹ ਸਹੂਲਤ ਮਾਲ ਤੋਂ ਲੈ ਕੇ ਹੇਅਰ ਪਾਰਲਰ ਤੱਕ ਵੀ ਹਰ ਜਗ੍ਹਾ ਮਿਲੇਗੀ। ਸੋ ਲੋਕ ਫਿਸ਼ ਸਪਾ ਨੂੰ ਫਿਸ਼ ਪੈਡੀਕਿਉਰ ਵੀ ਕਹਿੰਦੇ ਨੇ। ਲੋਕਾਂ ਦਾ ਕਹਿਣਾ ਹੈ ਕਿ ਇਸ ਸਪਾ ਨੂੰ ਕਰਵਾਉਣ ਤੋਂ ਬਾਅਦ ਉਹ ਮਾਨਸਿਕ ਤੌਰ ਤੇ ਆਰਾਮ ਮਹਿਸੂਸ ਕਰਦੇ ਨੇ ਅਤੇ ਉਹਨਾਂ ਦੇ ਪੈਰਾਂ ਦੇ ਵਿੱਚ ਵੀ ਕੁਦਰਤੀ ਚਮਕ ਆ ਜਾਂਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਫਿਸ਼ ਸਪਾ ਕਰਵਾਉਣ ਦੇ ਨਾਲ ਤੁਹਾਨੂੰ ਕੁਝ ਗੰਭੀਰ ਨੁਕਸਾਨ ਵੀ ਹੋ ਸਕਦਾ ਹੈ? ਆਓ ਜਾਣਦੇ ਹਾਂ ਇਸ ਦੇ ਬਾਰੇ। ਸੋ ਅੱਜ ਕੱਲ੍ਹ ਲੋਕ ਆਪਣੇ ਪੈਰਾਂ ਨੂੰ ਸੁੰਦਰ ਬਣਾਉਣ ਦੇ ਲਈ ਫਿਸ਼ ਸਪਾ ਕਰਵਾਉਣ ਲੱਗ ਪਏ ਹਨ। ਦਰਅਸਲ ਫਿਸ਼ ਸਪਾ ਇੱਕ ਤਰ੍ਹਾਂ ਦਾ ਬਿਊਟੀ ਟ੍ਰੀਟਮੈਂਟ ਹੈ, ਜਿਸ ਨੂੰ ਕਿ ਲੋਕ ਪੈਰਾਂ ਦੀ ਚਮੜੀ ਨੂੰ ਨਰਮ ਅਤੇ ਖੂਬਸੂਰਤ ਬਣਵਾਉਣ ਦੇ ਲਈ ਕਰਵਾਉਂਦੇ ਹਨ। ਇਸ ਸਪਾ ਦੇ ਵਿੱਚ ਤੁਹਾਨੂੰ ਆਪਣੇ ਪੈਰ ਪਾਣੀ ਦੇ ਨਾਲ ਭਰੇ ਹੋਏ ਟੈਂਕ ਦੇ ਵਿੱਚ ਰੱਖਣੇ ਪੈਂਦੇ ਨੇ ਤੇ ਇਸ ਤਲਾਬ ਦੇ ਵਿੱਚ ਬਹੁਤ ਸਾਰੀਆਂ ਛੋਟੀਆਂ ਮੱਛੀਆਂ ਹੁੰਦੀਆਂ ਨੇ। ਕਿਹਾ ਜਾਂਦਾ ਹੈ ਕਿ ਇਹ ਮੱਛੀਆਂ ਤੁਹਾਡੇ ਪੈਰਾਂ ਦੇ ਵਿੱਚ ਮੌਜੂਦ ਮਰੇ ਹੋਏ ਸੈੱਲਾਂ ਨੂੰ ਖਾ ਜਾਂਦੀਆਂ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਫਿਸ਼ ਸਪਾ ਕਰਵਾਉਣ ਦੇ ਨਾਲ ਤੁਹਾਡੀ ਸਿਹਤ ਨੂੰ ਕਈ ਵੱਡੇ ਨੁਕਸਾਨ ਵੀ ਹੋ ਸਕਦੇ ਨੇ? ਫਿਸ਼ ਸਪਾ ਕਰਵਾਉਣ ਦੇ ਨਾਲ ਚੰਬਲ ਵਰਗੀਆਂ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਜੇਕਰ ਮੱਛੀ ਇਹਨਾਂ ਬਿਮਾਰੀਆਂ ਦੇ ਨਾਲ ਸੰਕਰਮਿਤ ਵਿਅਕਤੀ ਨੂੰ ਕੱਟਣ ਤੋਂ ਬਾਅਦ ਤੁਹਾਨੂੰ ਕੱਟ ਲੈਂਦੀ ਹੈ, ਤਾਂ ਤੁਹਾਡੇ ਲਈ ਇਹਨਾਂ ਬਿਮਾਰੀਆਂ ਦਾ ਖਤਰਾ ਕਾਫੀ ਵੱਧ ਜਾਂਦਾ ਹੈ। ਸੋ ਫਿਸ਼ ਸਪਾ ਕਰਵਾਉਣ ਦੇ ਨਾਲ ਸਕਿਨ ਇਨਫੈਕਸ਼ਨ ਦਾ ਖਤਰਾ ਵੀ ਕਾਫੀ ਗੁਣਾ ਵੱਧ ਜਾਂਦਾ ਹੈ। ਟੈਂਕ ਦੇ ਵਿੱਚ ਮੌਜੂਦ ਮੱਛੀਆਂ ਨੂੰ ਹਰ ਰੋਜ਼ ਸਾਫ਼ ਨਹੀਂ ਕੀਤਾ ਜਾਂਦਾ, ਜਿਸ ਕਾਰਨ ਟੈਂਕ ਦੇ ਵਿੱਚ ਕਈ ਬੈਕਟੀਰੀਆ ਵੀ ਵੱਧਦੇ ਰਹਿੰਦੇ ਨੇ। ਤੁਹਾਡੇ ਪੈਰਾਂ ਤੇ ਸੱਟਾਂ ਜਾਂ ਫਿਰ ਜ਼ਖਮਾਂ ਦੇ ਰਾਹੀਂ ਇਹ ਬੈਕਟੀਰੀਆ ਸਰੀਰ ਦੇ ਵਿੱਚ ਦਾਖਲ ਹੋ ਜਾਂਦੇ ਨੇ ਅਤੇ ਤੁਹਾਨੂੰ ਚਮੜੀ ਦੀ ਲਾਗ ਦੇ ਸਕਦੇ ਨੇ। ਸੋ ਫਿਸ਼ ਸਪਾ ਦੌਰਾਨ ਤੁਹਾਡੇ ਅੰਗੂਠੇ ਅਤੇ ਪੈਰ ਦੇ ਨਹੁੰ ਵੀ ਖਰਾਬ ਹੋ ਸਕਦੇ ਨੇ। ਸੋ ਕਈ ਵਾਰ ਟੈਂਕ ਦੇ ਵਿੱਚ ਮੌਜੂਦ ਮੱਛੀ ਤੁਹਾਡੇ ਪੈਰਾਂ ਦੇ ਨਹੁੰਆਂ ਨੂੰ ਵੀ ਕੱਟ ਦਿੰਦੀ ਹੈ, ਜਿਸ ਕਾਰਨ ਤੁਹਾਡੇ ਨਹੁੰ ਖਰਾਬ ਹੋ ਜਾਂਦੇ ਨੇ।